ਉਹ ਕਾਲੀਆਂ ਭੇਡਾਂ ਕੌਣ ਨੇ? ਕਿਹੜੀ ਕਿਹੜੀ ਭੇਡ ਆ ਜਿਹੜੀ ਵੱਡੇ ਰੈਂਕ ਤੇ ਆ, ਉਸ ਤੋਂ ਨੀਚੇ ਦੇ ਰੈਂਕ ਤੇ ਆ, ਜਿਨ੍ਹਾਂ ਨੇ ਇੰਟਰਵਿਊ ਕਰਵਾ ਦਿੱਤਾ?
ਇਹਦੇ ਵਿੱਚ ਪੁਲਿਸ ਵਾਲੇ ਕਾਲੀ ਭੇਡਾਂ ਤਾਂ ਹੈ ਹੀ ਹੈ, ਇਹਦੇ ਵਿੱਚ ਸਰਕਾਰ ਵੀ ਕਾਲੀ ਭੇਡ ਆ। ਬਾਨਵੇਂ ਭੇਡਾਂ, ਇੱਕ ਉਹਨਾਂ ਦਾ ਭੇਡ ਚਰਾਉਣ ਵਾਲਾ, ਸਾਰੇ ਇਹ ਕਾਲੀਆਂ ਨੇ। C I A staff ਦੀ ਇੰਨੀ ਔਕਾਤ ਨਹੀਂ ਕਿ C I A staff ਖੁਦ ਇੰਟਰਵਿਊ ਕਰ ਲੇ, ਜਾਂ ਜਿਹੜੇ ਪੱਤਰਕਾਰ ਨੇ ਇੰਟਰਵਿਊ ਲਿਆ ਉਹਦੀ ਇੰਨੀ ਔਕਾਤ ਨਹੀਂ ਕਿ ਉਹ ਖੁਦ ਜਾ ਕੇ ਉੱਥੇ ਇੰਟਰਵਿਊ ਲੈ ਲਵੇ। ਜਦੋਂ ਇਹਨੂੰ ਇਹ ਮਰਵਾ ਸਕਦੇ ਨੇ ਸਭ, ਬਲਤੇਜ ਪੰਨੂ ਵਰਗਿਆਂ ਨੇ ਤਾਂ ਇਹਦੀ ਸਿਕਿਉਰਿਟੀ ਲੀਕ ਕਰਾਤੀ ਸੀਗੀ। ਤੁਹਾਡੇ ਮੱਥੇ ਦੇ ਉੱਤੇ ਲੱਗੇ ਸ਼ੇਰ ਦਾ ਫਰਜ਼ ਹੁੰਦਾ, ਤੁਹਾਡੇ ਮੋਢਿਆਂ ਤੇ ਲੱਗੇ ਹੋਏ ਪੰਜਾਬ ਪੁਲਿਸ ਦਾ ਫਰਜ਼ ਹੁੰਦਾ।
ਪਰ ਇਹ ਤਾਂ ਲੈ ਲੱਗਦਾ ਮੱਥੇ ਤੇ ਕਲੰਕ ਲਵਾਈ ਫਿਰ। ਸਰਕਾਰ ਦੇ ਉੱਤੇ ਸਿੱਟ ਦਿੱਤਾ ਜਾਵੇ, ਜਿਹੜੇ ਪੁਲਿਸ ਵਾਲੇ ਨੇ ਭਾਵੇਂ ਜਿਨ੍ਹਾਂ ਨੇ ਕਰਵਾਈ, ਜਿਹੜਾ ਉੱਥੇ ਆਏ, ਉਹਨਾਂ ਉਹਨਾਂ ਦੀ ਕੋਈ ਗਲਤੀ ਨਹੀਂ ਹੋਏਗੀ।
ਬਾਈ ਜੀ, ਸਰ ਪੁਲਿਸ ਵਾਲਿਆਂ ਦਾ ਫਰਜ਼ ਸੀਗਾ, ਉਹਨਾਂ ਨੇ ਨਿਭਾਇਆ ਨਹੀਂ। ਖਰੜ ਦੇ ਵਿੱਚੋਂ ਐਵੇਂ ਮੁੰਡੇ ਚੱਕ ਲੈਂਦੇ ਨੇ ਇਹ C I A staff ਵਾਲੇ ਆਪਣਾ ਰੋਹਬ ਬਣਾਉਣ ਨੂੰ, ਅਲਫ ਨੰਗਾ ਕਰਕੇ ਖੜਾ ਕਰਦੇ ਨੇ, ਨਾਲ ਤਾਂ ਕੱਢਦੇ ਨੇ ਜਲੂਸ ਉਹਦਾ। ਜਦੋਂ C I A staff ਵਾਲਾ ਬੰਦਾ ਚੱਕਦੇ, ਇਦਾਂ ਚੱਕਦੇ ਨੇ ਬਿਲਕੁਲ ਹੀ ਪ੍ਰਾਈਵੇਟ ਗੱਡੀਆਂ 'ਚ, ਬਿਲਕੁਲ ਹੀ ਪ੍ਰਾਈਵੇਟ ਇਹਨਾਂ ਦੀ ਵਰਦੀਆਂ ਹੁੰਦੀਆਂ ਨੇ। ਬਾਅਦ 'ਚ ਪਤਾ ਲੱਗਦਾ ਯਾਰ ਇਹ ਤਾਂ ਪੁਲਿਸ ਵਾਲੇ ਨੇ। ਤੁਹਾਡੀ ਇੰਟੈਲੀਜੈਂਸ ਇੰਨੀ ਫੇਲ ਹੋ ਗਈ ਕਿ ਤੁਹਾਨੂੰ ਪਤਾ ਹੀ ਨਹੀਂ ਸੀ ਇੰਟਰਵਿਊ ਕੌਣ ਲੈ ਗਿਆ। ਹੋਮ ਡਿਪਾਰਟਮੈਂਟ ਦੇ ਅੰਡਰ ਐਸਐਸਪੀ ਹੁੰਦਾ, ਡੀਐਸਪੀ। ਮੈਂ ਤਾਂ ਹੀ ਬਾਰ-ਬਾਰ ਤੁਹਾਨੂੰ ਕਹੀ ਜਾਂਦਾ, ਜੇ ਇਹਦੇ ਵਿੱਚ ਜੇ ਕੋਈ ਕਸੂਰਵਾਰ ਹੈ ਤਾਂ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਹੋਮ ਡਿਪਾਰਟਮੈਂਟ ਦਾ ਬੰਦਾ ਹੈ। ਕਿ ਯਾਰ ਛੋਟੇ ਨੂੰ ਫੜ ਲਓ, ਵੱਡਿਆਂ ਤਾਂ ਗੱਲ ਹੀ ਨਾ ਜਾਵੇ। ਜਦੋਂ ਤੁਸੀਂ ਅਪਰਾਧੀ ਨੂੰ ਫੜਨਾ, ਥੱਲੇ ਨੂੰ ਸ਼ੁਰੂ ਕਰੋ, ਉੱਤੋਂ ਸ਼ੁਰੂ ਕਰੋ। C I A staff ਦੇ ਇੰਸਪੈਕਟਰਾਂ ਨੂੰ ਨਾ ਬਲੀ ਦਾ ਬੱਕਰਾ ਬਣਾਓ, ਜਾਂ ਫਿਰ ਉਹ ਬੰਦਿਆਂ ਨੂੰ ਨਾ ਬਲੀ ਦਾ ਬੱਕਰਾ ਬਣਾਓ ਜਿਹੜੇ ਉੱਤੋਂ ਨਿਰਦੇਸ਼ ਦੇ ਕੇ ਚੱਲਦੇ ਨੇ। ਲੋਕੀ ਭੁੱਲ ਗਏ ਨੇ, ਲੋਕੀ ਉਹ ਜਵਾਰਕੇ ਦਾ ਮੋੜ ਮੋੜ ਕੇ ਭੁੱਲ ਗਏ ਨੇ। ਜੇ ਪੰਜਾਬ ਜਵਾਰਕੇ ਦਾ ਮੋੜ ਭੁੱਲ ਗਿਆ ਆ ਤਾਂ ਪੰਜਾਬ ਦੇ ਹੱਡਾਂ ਦੇ ਵਿੱਚ ਖੂਨ ਦੀ ਜਗ੍ਹਾ ਪਾਣੀ ਵੜ ਚੁੱਕਿਆ।
ਸੋਸ਼ਲ ਮੀਡੀਆ ਉੱਤੇ ਇੱਕ ਇੰਟਰਵਿਊ ਜਿਹੜਾ ਜਨਤਕ ਹੁੰਦਾ ਹੈ, ਕਾਫੀ ਨਾਮੀ ਗੈਂਗਸਟਰ ਦਾ, ਉਹ ਨਾਮ ਜੁੜਦਾ ਹੈ ਸਿੱਧੂ ਮੂਸੇਵਾਲਾ ਦੇ ਨਾਲ ਵੀ। ਪਰ ਕਿਤੇ ਨਾ ਕਿਤੇ ਕਹਿੰਦੇ ਪੰਜਾਬ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਨੇ, ਉਹ ਕਾਲੀਆਂ ਭੇਡਾਂ ਨੇ ਇੰਟਰਵਿਊ ਕਰਵਾ ਦਿੱਤਾ ਸੀਆਈਏ ਸਟਾਫ ਖਰੜ ਦੇ ਵਿੱਚ। ਕੋਰਟ ਨੇ ਝਾੜ ਪਾਈ, ਸਿੱਟ ਬਣੀ, ਪਰ ਸਵਾਲ ਬਹੁਤ ਵੱਡੇ ਨੇ। ਪੰਜਾਬ ਦਾ ਮੁੱਖ ਮੰਤਰੀ ਤਾਂ ਪੱਟਾਂ ਦੇ ਉੱਤੇ ਥਾਪੀਆਂ ਮਾਰਦਾ ਸੀਗਾ ਕਿ ਅਸੀਂ ਕਾਨੂੰਨ ਵਿਵਸਥਾ ਬੜੀ ਕੰਟਰੋਲ ਕੀਤੀ ਹੋਈ ਹੈ। ਡੀਜੀਪੀ ਪੰਜਾਬ ਜਿਹੜੇ ਨੇ ਇਹ ਕਹਿੰਦੇ ਨਜ਼ਰ ਆਏ ਕਿ ਇਹ ਸਾਡੀਆਂ ਜੇਲ੍ਹਾਂ ਦੇ ਇੰਟਰਵਿਊ ਨਹੀਂ ਹੈਗੀਆਂ, ਇਹ ਜਦੋਂ ਲੈ ਕੇ ਗਏ ਸੀਗੇ ਰਾਜਸਥਾਨ ਵਾਲੇ ਉੱਥੋਂ ਦੀਆਂ ਨੇ। ਰਾਜਸਥਾਨ ਦੀ ਵੀ ਨਿਕਲ ਆਈ ਤੇ ਮੋਹਾਲੀ ਸੀਆਈਏ ਸਟਾਫ ਖਰੜ ਦੀ ਵੀ ਨਿਕਲ ਆਈ। ਅਸੀਂ ਗੱਲਬਾਤ ਕਰਾਂਗੇ, isherpreetsinghsidhu ਸਾਡੇ ਨਾਲ ਨੇ, ਐਨ ਐਸ ਯੂ ਦੇ ਪ੍ਰਧਾਨ ਨੇ, ਤੇ ਇਹ ਅਕਸਰ ਉਹ ਮੁੱਦਿਆਂ ਦੇ ਉੱਤੇ ਬੋਲਦੇ ਰਹਿੰਦੇ ਨੇ, ਭਾਵੇਂ ਨੌਜਵਾਨਾਂ ਦਾ ਮੁੱਦਾ ਹੋਵੇ, ਕਿਉਂਕਿ ਇਹ ਮੁੱਦਾ ਬਹੁਤ ਸੰਜੀਦਾ। ਇਹਨਾਂ ਨੇ ਪਹਿਲੇ ਦਿਨ ਹੀ ਜਸਟਿਸ ਮੰਗਿਆ ਸਿੱਧੂ ਦੇ ਇਨਸਾਫ ਦੇ ਲਈ, ਪਰਿਵਾਰ ਦੇ ਲਈ ਮੰਗਦੇ ਰਹੇ। ਅਸੀਂ ਗੱਲਬਾਤ ਕਰਾਂਗੇ ਉਹ ਕਾਲੀਆਂ ਭੇਡਾਂ ਕੌਣ ਨੇ, ਕਿਹੜੀ ਕਿਹੜੀ ਭੇਡ ਆ ਜਿਹੜੀ ਵੱਡੇ ਰੈਂਕ ਤੇ ਆ, ਉਸ ਤੋਂ ਨੀਚੇ ਦੇ ਰੈਂਕ ਤੇ ਆ, ਜਿਨ੍ਹਾਂ ਨੇ ਇੰਟਰਵਿਊ ਕਰਵਾ ਦਿੱਤਾ, ਨੈੱਟ ਦੇ ਦਿੱਤਾ, ਮੋਬਾਈਲ ਦੇ ਦਿੱਤਾ, ਦੋ ਤਿੰਨ ਘੰਟੇ ਇੰਟਰਵਿਊ ਚੱਲਦਾ ਰਿਹਾ। ਸਿੱਧੂ ਸਾਹਿਬ ਕਹਿੰਦੇ ਜੇਲ੍ਹਾਂ ਦੇ ਵਿੱਚ ਜਾਂ ਨੇੜੇ ਤੇੜੇ ਚਿੜੀ ਵੀ ਨਹੀਂ ਪਰ ਮਾਰਦੀ, ਉੱਥੇ ਤਾਂ ਇੰਟਰਵਿਊ ਹੋ ਗਿਆ। ਡੀਜੀਪੀ ਪੰਜਾਬ ਪੱਟਾਂ ਥਾਪੀਆਂ ਮਾਰ ਕੇ ਕਹਿੰਦੇ ਕਹਿੰਦੇ ਸਾਡੇ ਜੇਲ੍ਹ 'ਚ ਤਾਂ ਇੰਟਰਵਿਊ ਨਹੀਂ ਹੈਗਾ, ਇਹ ਤਾਂ ਫੈਕਟ ਲੈ ਕੇ ਆ ਗਏ, ਉਹਦੀਆਂ ਫੋਟੋਆਂ ਦਿਖਾਤੀਆਂ, ਪ੍ਰੈਸ ਕਾਨਫਰੰਸ ਕਰ ਦਿੱਤੀ, ਹੁਣ ਕਹਿੰਦੇ ਸਾਰੇ ਸੁੱਤੇ ਪਏ ਨੇ।
ਦੇਖੋ ਸਾਹਿਬ, ਇਹ ਮੈਂ ਪਹਿਲਾਂ ਦਿਨ ਤੋਂ ਦੱਸਦਾ ਆਇਆ ਕਿ ਜਿਹੜੀ ਸਿੱਧੂ ਦੀ ਮੌਤ ਆ ਨਾ, ਉਹ ਗੈਂਗਸਟਰਿਜ਼ਮ ਵਾਲੇ ਪਾਸੇ ਨੂੰ ਹੀ ਹੋਈ। ਇਹਦੇ ਵਿੱਚ ਡੀਪ ਸਟੇਟ ਦੀ ਇਹ ਸਾਜ਼ਿਸ਼ ਆ।
ਜਾਂ ਫਿਰ ਦੀਪ ਸਿੱਧੂ ਦੀ ਵੀ ਜਿਹੜੀ ਮੌਤ ਸੀਗੀ ਨਾ, ਇਹ ਮੌਤਾਂ ਇਹ ਆਮ ਮੌਤਾਂ ਨਹੀਂ ਹੈਗੀਆਂ। ਇਹ ਮੌਤਾਂ ਦੇ ਨਾਲ ਪੰਜਾਬ ਦੀ ਨੌਜਵਾਨੀ ਦਹਿਲ ਗਈ ਸੀਗੀ। ਜਾਂ ਫਿਰ ਸਿੱਧੂ ਮੂਸੇਵਾਲੇ ਦੀ ਮੌਤ ਦੇ ਨਾਲ ਪੂਰਾ ਪੰਜਾਬ ਦਹਿਲ ਗਿਆ ਸੀਗਾ, ਲੋਕਾਂ ਦੇ ਘਰੇ ਦੋ ਦੋ ਦਿਨ ਰੋਟੀ ਨਹੀਂ ਬਣੀ ਸੀਗੀ। ਤਾਂ ਇਹ ਉਹ ਬੰਦੇ ਸੀ ਜਿਹੜੇ ਪੱਗ ਨੂੰ ਰਿਪਰੈਜ਼ੈਂਟ ਕਰਦੇ ਸੀ, ਇਹ ਉਹ ਬੰਦੇ ਸੀ ਜਿਹੜੇ ਪੱਗ ਨੂੰ ਬਿਲਬੋਰਡ ਤੇ ਲੈ ਗਏ ਸੀ, ਇਹ ਉਹ ਬੰਦੇ ਸੀ ਜਿਨ੍ਹਾਂ ਨੇ ਪੰਜਾਬ ਨੂੰ ਨਕਸ਼ੇ ਕਦਮ ਤੇ, ਨਹੀਂ ਤਾਂ ਪੰਜਾਬ ਆਪਣਾ ਰਹਿ ਕਿੰਨਾ ਗਿਆ, ਚਿੜੀ ਜਿੰਨਾ ਰਹਿ ਗਿਆ। ਇਹਨਾਂ ਨੇ ਪੰਜਾਬ ਨੂੰ ਪੂਰੀ ਦੁਨੀਆ ਦੇ ਵਿੱਚ ਗਲੋਬਲ ਕਰਤਾ ਸੀਗਾ ਕਿ ਹਾਂ ਭਾਈ ਅਸੀਂ ਪੰਜਾਬ ਤੋਂ ਆਏ, ਇਹ ਟਾਵਲ ਨਹੀਂ ਸਾਡੇ ਸਿਰ ਤੇ ਪੱਗ ਆ। ਉਹ ਸਿੱਧੂ ਮੂਸੇਵਾਲਾ ਸੀਗਾ। ਕਹਿਣ ਦਾ ਭਾਵ ਇਹ ਹੈ, ਜਦੋਂ ਇਹਨੂੰ ਇਹ ਮਰਵਾ ਸਕਦੇ ਨੇ ਸਭ, ਬਲਤੇਜ ਪੰਨੂ ਵਰਗਿਆਂ ਨੇ ਤਾਂ ਇਹਦੀ ਸਿਕਿਉਰਿਟੀ ਲੀਕ ਕਰਾਤੀ ਸੀਗੀ। ਬਲਤੇਜ ਪੰਨੂ ਨੂੰ ਤਾਂ ਇਹ ਕਿਹਾ ਸੀਗਾ ਕਿ ਜੀ ਹਾਂ ਇਹਦੀ ਜਿਹੜੀ ਸਿਕਿਉਰਿਟੀ ਆ ਉਹ ਸਿਕਿਉਰਿਟੀ ਇਹਦੀ ਲੀਕ ਕਰਕੇ ਉੱਤੇ ਪਾਤਾ ਸੀਗਾ ਨੈੱਟ ਦੇ। ਅੱਜ ਬਲਤੇਜ ਪੰਨੂ ਨੂੰ ਕੋਈ ਕਿਉਂ ਨਹੀਂ ਪੁੱਛਦਾ? ਅੱਜ ਉਹਨਾਂ ਨੂੰ ਕਿਉਂ ਨਹੀਂ ਕੋਈ ਪੁੱਛਦਾ ਜਿਨ੍ਹਾਂ ਨੇ ਕਿਹਾ ਸੀਗਾ ਕਿ ਹਾਂ ਇਹਦੇ ਕੋਲ ਗਨਮੈਨ ਹੈ ਨਹੀਂਗੇ? ਕਿ ਉਹ ਬੰਦੇ ਦਸ ਦਸ ਗਨਮੈਨ ਲੈ ਕੇ ਘੁੰਮ ਰਹੇ ਨੇ ਤੇ ਜਿਨ੍ਹਾਂ ਨੂੰ ਧਮਕੀਆਂ ਮਿਲ ਰਹੀਆਂ ਤੁਸੀਂ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਓ। ਤਾਂ ਸਾਹਿਬ ਕਹਿਣ ਦਾ ਭਾਵ ਇਹ ਹੈ ਕਿ ਜਦੋਂ ਇੱਕ ਬੰਦੇ ਨੂੰ ਇਹ ਮਰਵਾ ਸਕਦੇ ਨੇ, ਇੰਟਰਵਿਊ ਤਾਂ ਗੱਲ ਹੀ ਬਹੁਤ ਛੋਟੀ ਹੈ। ਇਹਦੇ ਵਿੱਚ ਪੁਲਿਸ ਵਾਲੇ ਕਾਲੀ ਭੇਡਾਂ ਤਾਂ ਹੈ ਹੀ ਹੈ, ਇਹਦੇ ਵਿੱਚ ਸਰਕਾਰ ਵੀ ਕਾਲੀ ਭੇਡ ਆ। ਬਾਨਵੇਂ ਭੇਡਾਂ, ਇੱਕ ਉਹਨਾਂ ਦਾ ਭੇਡ ਚਰਾਉਣ ਵਾਲਾ, ਸਾਰੇ ਇਹ ਕਾਲੀਆਂ ਨੇ। ਯਾਰ ਪੰਜਾਬ ਦੇ ਨੌਜਵਾਨਾਂ ਦੇ ਤੁਸੀਂ ਐਨ ਐਸ ਏ ਲਾਤੀ, ਪੰਜਾਬ ਦੇ ਨੌਜਵਾਨਾਂ ਨੂੰ ਚੱਕ ਕੇ ਤੁਸੀਂ ਅੰਦਰ ਕਰਤਾ। ਸਿੱਧੂ ਮੂਸੇ ਵਰਗਿਆਂ ਦੇ ਤੁਸੀਂ ਸ਼ਰੇਆਮ ਏ ਕੇ ਸੰਤਾਲੀ ਦੇ ਫੈਰ ਮਰਵਾਤੇ ਜਵਾਹਰਕੇ ਦੇ ਮੋੜ ਤੇ। ਉਹ ਕੀ ਆ ਉਹ? ਉਹ ਇਹ ਪੰਜਾਬ ਥੋੜ੍ਹੀ ਆ, ਇਹ ਤਾਂ ਗੁੰਡਾ ਰਾਜ ਆ। ਡੇਢ ਸਾਲ ਤੋਂ ਹੁਣ ਜੇ ਆਪਾਂ ਬੋਲਦੇ ਵੀ ਆ, ਲੋਕੀ ਕਹਿੰਦੇ ਯਾਰ ਇਹਨਾਂ ਨੂੰ ਮੌਕਾ ਦਿਓ। ਕਦ ਤੱਕ ਮੌਕਾ ਦਈਏ ਬਾਈ? ਉਦੋਂ ਤੱਕ ਮੌਕਾ ਦਈਏ ਜਦ ਤੱਕ ਪੰਜਾਬ ਦੇ ਵਿੱਚ ਪੰਜਾਬ ਪੂਰਾ ਖਾਲੀ ਨਾ ਹੋ ਗਿਆ। ਬਠਿੰਡੇ ਦੇ ਵਿੱਚ ਗੋਲੀ ਮਾਰ ਕੇ ਇੱਕ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਸੀਗਾ ਫਿਰੌਤੀ ਦੇ ਨਾਮ ਤੇ। ਨਿੱਤ ਦਿਹਾੜੀ ਦੇ ਵਿੱਚ ਫਿਰੌਤੀਆਂ ਮੰਗਦੇ ਨੇ ਲੋਕ ਕਿ ਭਾਈ ਗੈਂਗਸਟਰ ਫੋਨ ਕਰਕੇ ਕਹਿੰਦੇ ਨੇ ਸਾਨੂੰ ਫਿਰੌਤੀਆਂ ਦੇ ਦਿਓ। ਪੰਜਾਬ ਦੇ ਵਿੱਚ ਡੇਢ ਦੋ ਸਾਲਾਂ ਦੇ ਵਿੱਚ ਮੈਨੂੰ ਇੱਕ ਕਾਲਜ ਦੀ ਨੀਂਹ ਰੱਖ ਲਓ ਜਿਹੜੀ ਰੱਖੀ ਹੋਵੇ ਸਰਕਾਰ ਨੇ, ਮੈਂ ਤੁਹਾਨੂੰ ਗੁੰਡੇ ਦੱਸ ਦਿੰਦਾ, ਇਹਨਾਂ ਨੇ ਦਸ ਹਜ਼ਾਰ ਗੁੰਡਾ ਬਣਾਤਾ, ਸਰਕਾਰੀ ਗੁੰਡਾ, ਜਿਨ੍ਹਾਂ ਨੂੰ ਜੇਲ੍ਹਾਂ ਚੋਂ ਫੋਨ ਕਰਦੇ ਨੇ ਨਾਲੇ ਪੈਸੇ ਆ ਜਾਂਦੇ ਨੇ। ਤਾਂ ਸਾਹਿਬ ਕਹਿਣ ਦਾ ਭਾਵ ਇਹ ਆ, ਪੁਲਿਸ ਡਿਪਾਰਟਮੈਂਟ ਚੱਲਦਾ ਸਰਕਾਰ ਤੋਂ, ਹਰ ਚੀਜ਼ ਦੀ ਜੜ੍ਹ ਤੇ ਜਾਣਾ ਚਾਹੀਦਾ। ਸੀ ਆਈ ਏ ਸਟਾਫ ਦੀ ਇੰਨੀ ਔਕਾਤ ਨਹੀਂ ਕਿ ਸੀ ਆਈ ਏ ਸਟਾਫ ਖੁਦ ਇੰਟਰਵਿਊ ਕਰਦੇ, ਜਾਂ ਜਿਹੜੇ ਪੱਤਰਕਾਰ ਨੇ ਇੰਟਰਵਿਊ ਲਿਆ ਉਹਦੀ ਇੰਨੀ ਔਕਾਤ ਨਹੀਂ ਕਿ ਉਹ ਖੁਦ ਜਾ ਕੇ ਉੱਥੇ ਇੰਟਰਵਿਊ ਲੈ ਲਵੇ। ਉਹਨੂੰ ਤੁਸੀਂ ਹੁਣ ਮੇਰਾ ਇੰਟਰਵਿਊ ਲੈਣ ਆਏ ਹੋ, ਤੁਸੀਂ ਮੈਨੂੰ ਸਿੱਧਾ ਸੰਪਰਕ ਕਰਿਆ ਨਾ ਕਿ ਬਾਈ ਆਪਾਂ ਤੁਹਾਡਾ ਇੰਟਰਵਿਊ ਲੈਣਾ। ਇੱਦਾਂ ਹੀ ਲਾਰੈਂਸ ਨੂੰ ਕਿਸੇ ਨੇ ਕਸਟਡੀ ਦੇ ਵਿੱਚ ਸੰਪਰਕ ਕਰਿਆ ਹੋਵੇ ਨਾ, ਉਹ ਕਰਾਇਆ ਕਿਹਨੇ ਹੋਇਆ ਨਾ, ਉਹ ਸਰਕਾਰ ਨੇ ਕਰਾਇਆ ਸੀਗਾ। ਉਹ ਅਮਿਤ ਸ਼ਾਹ ਵਰਗਿਆਂ ਨੇ, ਜਿਹੜੀ ਸੈਂਟਰ ਦੀ ਸਰਕਾਰ ਤੇ ਸਟੇਟ ਦੀ ਸਰਕਾਰ ਕਿ ਉਹ ਖਿਚੜੀ ਵਾਂਗੂ ਕੰਮ ਕਰ ਰਹੇ ਨੇ ਨਾ। ਅੰਮ੍ਰਿਤਪਾਲ ਤੇ ਐਨ ਐਸ ਏ ਕਿਹਨੇ ਲਵਾਈ ਆ? ਸਟੇਟ ਤੇ ਸੈਂਟਰ ਨੇ ਰਲ ਕੇ ਲਵਾਈ ਆ। ਪੰਜ ਛੇ ਲੱਖ ਲੋਕਾਂ ਦਾ ਨੁਮਾਇੰਦਾ ਅੱਜ ਤੁਸੀਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬਿਠਾਇਆ ਹੋਇਆ।
ਅੱਛਾ, ਅਸੀਂ ਉੱਧਰ ਵੀ ਆਵਾਂਗੇ। ਸਿੱਧੂ ਸਾਹਿਬ, ਜਿਸ ਤਰੀਕੇ ਨਾਲ ਇਹ ਚੀਜ਼ਾਂ ਹੋਈਆਂ ਕਿ ਸੀ ਆਈ ਏ ਸਟਾਫ ਖਰੜ ਉੱਥੇ ਪੂਰਾ ਕੰਧਾਂ ਕੱਢੀਆਂ ਹੋਈਆਂ ਨੇ, ਕੰਧਾਂ ਦੇ ਉੱਤੇ ਜਿਹੜਾ ਤਾਰਾਂ ਲੱਗੀਆਂ ਹੋਈਆਂ ਨੇ, ਬੰਦਾ ਅੰਦਰ ਜਾ ਨਹੀਂ ਸਕਦਾ।
ਉਹ ਕਹਿੰਦੇ ਕਿ ਚਿੜੀ ਵੀ ਪਰ ਨਹੀਂ ਮਾਰ ਸਕਦੀ। ਕੀ ਲੱਗਦਾ ਕਿ ਉਹਨਾਂ ਦੀ ਗਲਤੀ ਕਾਰਨ ਹੁਣ ਕੋਰਟ ਨੇ ਜੋ ਕੁਝ ਆਰਡਰ ਦਿੱਤੇ ਆ, ਕੋਰਟ ਨੇ ਕਿਹਾ ਕਿ ਤੁਸੀਂ ਕੋਰਟ ਨੂੰ ਗੁੰਮਰਾਹ ਵੀ ਨਹੀਂ ਕਰ ਸਕਦੇ ਨਾ, ਫਿਰ ਉਹ ਸਾਰੀਆਂ ਕਾਲੀਆਂ ਭੇਡਾਂ ਹੋ ਗਈਆਂ, ਉਹ ਸਾਰੇ ਫਿਰ ਦਾਗੀ ਹੋ ਗਏ ਪੁਲਿਸ ਵਾਲੇ ਜਿੰਨੇ ਉੱਥੇ ਕੰਮ ਕਰ ਰਹੇ ਸੀਗੇ। ਭਾਵੇਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਹੋਇਆ ਕੰਮ ਸਾਰਾ, ਦੋ ਹਜ਼ਾਰ ਤੇਈ ਦੇ ਵਿੱਚ ਮਾਰਚ ਦੇ ਵਿੱਚ ਆ ਕੇ ਪਬਲਿਸ਼ ਹੋ ਗਈਆਂ ਇੰਟਰਵਿਊਜ਼। ਕੀ ਲੱਗਦਾ ਕਿ ਉਹ ਜਿਹੜੇ ਵੀ ਅਫਸਰ ਉਸ ਵੇਲੇ ਤੈਨਾਤ ਸੀਗੇ, ਭਾਵੇਂ ਹੁਣ ਉੱਥੇ ਹੈ ਨਹੀਂ, ਉਹ ਸਾਰੀਆਂ ਕਾਲੀਆਂ ਭੇਡਾਂ ਨੇ ਫਿਰ?
ਸਭ ਜਦੋਂ ਤੁਸੀਂ ਗਲਤ ਨੂੰ ਗਲਤ ਨਹੀਂ ਕਹਿੰਦੇ ਨਾ, ਤੁਸੀਂ ਗਲਤ ਹੁੰਦੇ ਹੋ। ਇੱਕ ਫਰਜ਼ ਹੁੰਦਾ, ਇੱਕ ਵਰਦੀ ਦਾ ਫਰਜ਼ ਹੁੰਦਾ, ਤੁਹਾਡੇ ਮੱਥੇ ਦੇ ਉੱਤੇ ਲੱਗੇ ਸ਼ੇਰ ਦਾ ਫਰਜ਼ ਹੁੰਦਾ, ਤੁਹਾਡੇ ਮੋਢਿਆਂ ਤੇ ਲੱਗੇ ਹੋਏ ਪੰਜਾਬ ਪੁਲਿਸ ਦਾ ਫਰਜ਼ ਹੁੰਦਾ।
ਪਰ ਇਹ ਤਾਂ ਲੈ ਲੱਗਦਾ ਮੱਥੇ ਤੇ ਕਲੰਕ ਲਵਾਈ ਫਿਰਦੇ।
ਜਦੋਂ ਇਹ ਆਪਣਾ ਫਰਜ਼ ਭੁੱਲ ਜਾਣ ਨਾ, ਉਦੋਂ ਫਿਰ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ।
ਹੂੰ
ਜਦੋਂ ਇਹ ਪੰਜਾਬ ਪੁਲਿਸ ਆਪਣਾ ਫਰਜ਼ ਭੁੱਲ ਗਈ ਸੀਗੀ, ਹਨਾ, ਇਹਨਾਂ ਤੇ ਵੀ ਉੱਤੇ ਪ੍ਰੈਸ਼ਰ ਪਾਇਆ ਹੋਣਾ। ਮੈਂ ਬਾਰ-ਬਾਰ ਇੱਕ ਗੱਲ ਕਹਿ ਜਾਂਦਾ, ਬਿਨਾਂ ਸਰਕਾਰ ਦੇ ਇਹ ਇੰਟਰਵਿਊ ਹੋ ਹੀ ਨਹੀਂ ਸਕਦਾ। ਇਹਨਾਂ ਤਾਂ ਚਾਰ ਪੰਜ ਮਹੀਨੇ ਇਹੀ ਨਹੀਂ ਪਤਾ ਲੱਗਿਆ ਕਿ ਇੰਟਰਵਿਊ ਹੋਇਆ ਕਿਹੜੀ ਜੇਲ੍ਹ 'ਚ ਆ। ਡੀਜੀਪੀ ਤਾਂ ਇਹ ਕਹਿੰਦਾ ਰਿਹਾ ਕਿ ਪੰਜਾਬ ਦਾ ਇੰਟਰਵਿਊ ਨਹੀਂ ਸੀਗਾ।
ਜਾਂ ਫਿਰ ਸਰਕਾਰ ਦੇ ਉੱਤੇ ਸਿੱਟ ਦਿੱਤਾ ਜਾਵੇ, ਜਿਹੜੇ ਪੁਲਿਸ ਵਾਲੇ ਨੇ ਭਾਵੇਂ ਜਿਨ੍ਹਾਂ ਨੇ ਕਰਵਾਈ, ਜਿਹੜਾ ਉੱਥੇ ਆਏ, ਉਹਨਾਂ ਉਹਨਾਂ ਦੀ ਕੋਈ ਗਲਤੀ ਨਹੀਂ ਹੋਏਗੀ?
ਬਾਈ ਜੀ, ਸਰਕਾਰ ਪੁਲਿਸ ਵਾਲਿਆਂ ਦਾ ਫਰਜ਼ ਸੀਗਾ, ਉਹਨਾਂ ਨੇ ਨਿਭਾਇਆ ਨਹੀਂ। ਪੁਲਿਸ ਵਾਲਿਆਂ ਦਾ ਫਰਜ਼ ਸੀਗਾ, ਸਾਥ ਦਿੱਤਾ।
ਉਹਨਾਂ ਨੇ ਉਸੇ ਚੀਜ਼ ਦਾ ਸਾਥ ਦਿੱਤਾ।
ਹੁਣ ਸਰਕਾਰ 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 ਦੇ ਵਿੱਚ ਰਹਿ ਕੇ ਸਾਥ ਦਿੱਤਾ। ਹੁਣ ਤਾਂ ਪਤਾ ਲੱਗ ਗਿਆ ਨਾ ਕਾਲੀ ਭੇਡਾਂ ਕੌਣ ਨੇ। ਹੁਣ ਹਾਈ ਕੋਰਟ ਤੋਂ ਪਹਿਲਾਂ ਇਹ ਤੇ ਪੰਜਾਬ ਸਰਕਾਰ ਕਿਉਂ ਨਹੀਂ ਐਕਸ਼ਨ ਲਵੇ? ਤੁਸੀਂ ਇੱਕ ਮੈਨੂੰ ਗੱਲ ਦੱਸੋ, ਪੰਜਾਬ ਸਰਕਾਰ,
ਕੋਰਟ ਨੇ ਤਾਂ ਕੋਰਟ ਨੇ ਤਾਂ ਕਹਿਤਾ ਸੀ ਗੁੰਮਰਾਹ ਨਾ ਕਰੋ। ਕਹਿੰਦੇ ਜਦੋਂ ਹੁਣ ਸਿੱਟ ਬਣੀ ਪ੍ਰਬੋਧ ਜੀ ਹੋਰਾਂ ਨੇ, ਉਹਨਾਂ ਨੇ ਪੇਸ਼ ਕੀਤਾ, ਉਹਨਾਂ ਨੇ ਕਿਹਾ ਕਿ ਇਹ ਚੀਜ਼ਾਂ ਸੀਗੀਆਂ, ਤੁਸੀਂ ਕੋਰਟ ਨੂੰ ਵੀ ਗੁੰਮਰਾਹ ਕਰ ਰਹੇ ਸੀ। ਕੋਰਟ ਨੂੰ ਵੀ ਗੁੰਮਰਾਹ ਕਰ ਰਹੇ ਸੀਗੇ, ਫਿਰ ਉਹ ਪੰਜਾਬ ਸਰਕਾਰ ਕਰ ਰਹੀ ਸੀਗੀ ਜਾਂ ਫਿਰ ਆਫੀਸਰ ਕਰ ਰਹੇ ਸੀਗੇ?
ਦੇਖੋ, ਕੋਰਟ ਨੂੰ ਗੁੰਮਰਾਹ ਤਾਂ ਪੰਜਾਬ ਸਰਕਾਰ ਹੀ ਕਰੂਗੀ। ਜਦੋਂ ਬੰਦਾ ਹੱਥ ਉਹਦੇ ਮੈਲੇ ਹੁੰਦੇ ਨੇ ਬਾਈ, ਹਨਾ, ਉਹ ਚਾਹੁੰਦਾ ਜਦੋਂ ਤੱਕ ਮੇਰੇ ਹੱਥ ਸਾਫ਼ ਨਾ ਹੋਣ ਉਦੋਂ ਤੱਕ ਸਾਰਿਆਂ ਨੂੰ ਮੈਂ ਇੱਕ ਇੱਕ ਵਾਰ ਲਾ ਹਟਾਂ।
ਹੂੰ
ਜਦੋਂ ਤੁਹਾਡੇ ਤੋਂ ਗਲਤੀ ਹੋ ਗਈ, ਇੱਕ ਝੂਠ ਛੁਪਾਉਣ ਪਿੱਛੇ ਮਗਰ ਸੌ ਝੂਠ ਛੁਪਦੇ ਨੇ।
ਹੂੰ
ਉਹਦਾ ਕਤਲ ਸਿਆਸੀ ਕਤਲ ਆ, ਉਹਦਾ ਕਤਲ ਸਿੱਧੂ ਮੂਸੇਵਾਲੇ ਦਾ ਸਰਕਾਰ ਨੇ ਕਰਾਇਆ ਹੈ, ਸੈਂਟਰ ਦੇ ਸਟੇਟ ਦੀ ਸਰਕਾਰ ਨੇ ਕਰਾਇਆ। ਇੱਥੇ ਹੀ ਫੁੱਲ ਸਟਾਪ ਹੋ ਜਾਂਦਾ।
ਹੂੰ
ਸਟੇਟ ਤੇ ਸੈਂਟਰ ਦੀ ਸਰਕਾਰ ਦੇ ਥੱਲੇ ਹੀ ਸਾਰੇ ਨੇ, ਚਾਹੇ ਪੁਲਿਸ ਹੈ, ਚਾਹੇ ਸੀ ਆਈ ਏ ਹੈ, ਚਾਹੇ ਜਿੰਨੇ ਵੱਡੇ ਅਫਸਰ ਨੇ।
ਹੂੰ
ਕਈ ਅਫਸਰ ਇਹੋ ਜਿਹੇ ਨੇ ਜਿਹੜੇ ਆਪਣਾ ਫਰਜ਼ ਨਹੀਂ ਭੁੱਲਦੇ, ਕਈ ਐਮ ਐਲ ਏ ਇਹੋ ਜਿਹੇ ਨੇ ਜਿਹੜਾ ਆਪਣਾ ਫਰਜ਼ ਨਹੀਂ ਭੁੱਲਦੇ। ਹੁਣ ਬੇਅਦਬੀਆਂ ਇੰਨੀਆਂ ਹੋਈਆਂ ਗੁਰੂ ਸਾਹਿਬ ਦੀਆਂ, ਇਹ ਕਹਿੰਦੇ ਸੀ ਅਸੀਂ ਹੱਕ ਦਿਵਾਵਾਂਗੇ, ਪਰ ਇਹਨਾਂ ਦੇ ਵਿੱਚ ਇੱਕ ਐਮ ਐਲ ਏ ਇਹ ਜਿਹਾ ਆਇਆ ਕੁੰਵਰ ਪ੍ਰਤਾਪ ਸਿੰਘ, ਜਿਹੜਾ ਆਪਣਾ ਫਰਜ਼ ਨਹੀਂ ਭੁੱਲਿਆ। ਇੱਦਾਂ ਹੀ ਪੁਲਿਸ ਡਿਪਾਰਟਮੈਂਟ ਦੇ ਵਿੱਚ ਮੈਨੂੰ ਲੱਗਦਾ ਕਿ ਬਚੇ ਨਹੀਂ ਬੰਦੇ, ਕਿ ਜੇਲ੍ਹ ਦੇ ਵਿੱਚ ਤੁਸੀਂ ਇੱਕ ਅਪਰਾਧੀ ਦਾ ਇੰਟਰਵਿਊ ਲੈ ਰਹੇ ਹੋ ਬਾਈ, ਸੀ ਐਸ ਸਟਾਫ ਵਾਲੇ ਤਾਂ ਨੰਗਾ ਕਰ ਦਿੰਦੇ ਨੇ।
ਹੂੰ ਬਿਲਕੁਲ।
ਆਹ ਨਵ ਮੁੰਡੇ ਨੂੰ ਚੱਕਿਆ ਹਰਿਆਣੇ ਵਾਲੇ ਨੂੰ ਵਾਟਰ ਕੈਨਨ ਨਾਲ, ਨਵਦੀਪ ਨੂੰ ਅਲਫ ਨੰਗਾ ਕਰਕੇ ਉਹ 'ਤੇ ਬਰਫ਼ ਦੇ ਸਿੱਲੀ ਤੇ ਟੰਗਤਾ।
ਨਵਦੀਪ।
ਹੋਰ ਕਿੰਨੇ ਮੁੰਡੇ ਚੱਕੇ ਇਹਨਾਂ ਨੇ ਖਰੜ ਦੇ ਵਿੱਚੋਂ, ਐਵੇਂ ਮੁੰਡੇ ਚੱਕ ਲੈਂਦੇ ਨੇ ਇਹ ਸੀ ਆਈ ਸਟਾਫ ਵਾਲੇ ਆਪਣਾ ਰੋਹਬ ਬਣਾਉਣ ਨੂੰ, ਅਲਫ ਨੰਗਾ ਕਰਕੇ ਖੜਾ ਕਰ ਦਿੰਦੇ, ਨਾਲ ਤਾਂ ਕੱਢਦੇ ਨੇ ਜਲੂਸ ਉਹਦਾ, ਨਾਲੇ ਤਾਂ ਪਤਾ ਵੀ ਨਹੀਂ ਲੱਗਦਾ ਕਿ ਬਾਈ ਦੋ ਦਿਨ ਬੰਦਾ ਹੈ ਕਿੱਥੇ।
ਹੂੰ
ਜਦੋਂ ਸੀ ਆਈ ਸਟਾਫ ਵਾਲਾ ਬੰਦਾ ਚੱਕਦੇ, ਇੱਦਾਂ ਚੱਕਦੇ ਨੇ ਬਿਲਕੁਲ ਹੀ ਪ੍ਰਾਈਵੇਟ ਗੱਡੀਆਂ 'ਚ, ਬਿਲਕੁਲ ਹੀ ਪ੍ਰਾਈਵੇਟ ਇਹਨਾਂ ਦੀ ਵਰਦੀਆਂ ਹੁੰਦੀਆਂ ਨੇ। ਬਾਅਦ 'ਚ ਪਤਾ ਲੱਗਦਾ ਯਾਰ ਇਹ ਤਾਂ ਪੁਲਿਸ ਵਾਲੇ ਨੇ।
ਹੂੰ
ਦੋ ਦਿਨ ਬੰਦੇ ਦਾ ਤਿੰਨ ਦਿਨ ਪਤਾ ਹੀ ਨਹੀਂ ਲੱਗਦਾ। ਹੁਣ ਜੇ ਬੰਦਾ ਇਹਨਾਂ ਦੀ ਕਸਟਡੀ 'ਚ, ਕਸਟਡੀ ਤੋਂ ਤੁਸੀਂ ਬੰਦਾ ਇੰਟਰਵਿਊ ਦੇ ਰਿਹਾ ਯਾਰ, ਫਿਰ ਤਾਂ ਮਤਲਬ ਤੁਹਾਡੀ ਸਾਰੀ ਪੁਲਿਸ ਫੋਰਸ ਹੀ ਜ਼ੀਰੋ ਆ।
ਹੂੰ
ਫਿਰ ਤਾਂ ਇਹ ਜੋ ਪੰਜਾਬ ਦੇ ਹਾਲਾਤ ਹੋ ਰਹੇ ਨੇ, ਇਸ ਤੋਂ ਵੱਡਿਆਂ ਤਾਂ ਤੁਹਾਨੂੰ ਅਸਤੀਫਾ ਦੇ ਦੇਣਾ ਚਾਹੀਦਾ।
ਸਿੱਧੂ ਸਾਹਿਬ, ਫਿਰ ਕਿਹੜਾ ਕਿਹੜਾ ਅਧਿਕਾਰੀ, ਕਿਉਂਕਿ ਕਹਿੰਦੇ ਐਸਐਸਪੀ ਤਾਂ ਮਾਲਕ ਹੁੰਦਾ ਜ਼ਿਲ੍ਹੇ ਦਾ, ਜਦੋਂ ਐਸਐਸਪੀ ਦੇ ਅੰਡਰ ਹੋਵੇ ਸਾਰਾ ਕੁਝ, ਉਹਨੂੰ ਰਿਪੋਰਟ ਪਹੁੰਚ ਜਾਂਦੀ ਹੈ ਸ਼ਾਮ ਤੱਕ ਕਿ ਕੀ ਕ੍ਰਾਈਮ ਹੈ, ਕੀ ਚੀਜ਼ ਹੈ, ਫਿਰ ਕੌਣ ਕੌਣ ਇਨਵੋਲਵ ਹੋ ਸਕਦਾ? ਮੈਂ ਉਹੀ ਸਵਾਲ ਤੁਹਾਡੇ ਤੋਂ ਫਿਰ ਲੈਣਾ ਚਾਹਾਂਗਾ, ਸਵਾਲ ਮੈਂ ਜਵਾਬ ਚੰਗੇ ਜਿਹੇ ਢੰਗ ਨਾਲ ਲੈਣਾ ਚਾਹਾਂਗਾ ਕਿ ਐਸਐਸਪੀ ਸਾਹਿਬ ਦੀ ਇਨਵੋਲਵਮੈਂਟ ਤੋਂ ਬਿਨਾਂ ਹੋਇਆ? ਕਿਉਂਕਿ ਕੋਈ ਵੀ ਐਸਐਸਪੀ ਸੀਗਾ, ਭਾਵੇਂ ਆਪਾਂ ਨਾਮ ਨਹੀਂ ਲਵਾਂਗੇ, ਲੋਕਾਂ ਨੂੰ ਪਤਾ ਕਿ ਇੱਥੋਂ ਤੋਂ ਇੱਥੋਂ ਤੱਕ ਦਾ ਕੌਣ ਐਸਪੀ ਐਸਐਸਪੀ ਸੀਗਾ, ਕੌਣ ਕੌਣ ਆਫੀਸਰ ਸੀਗੇ।
ਦੇਖੋ ਜਗਸੀਰ ਜਗਸੀਰ ਭਾਈ, ਮੈਂ ਇੱਕ ਗੱਲ ਤੁਹਾਨੂੰ ਦੁਬਾਰਾ ਉਹੀ ਗੱਲ ਦੱਸਣੀ ਚਾਹੁੰਦਾ, ਬਾਰ-ਬਾਰ ਮੈਂ ਉਹੀ ਰਿਪੀਟ ਕਰਨਾ ਚਾਹੁੰਦਾ।
ਹੂੰ ਹੂੰ
ਆਪਾਂ ਮੇਨ ਕਲਪਰੇਟ ਨੂੰ ਦੇਖੀਏ ਕੌਣ ਆ।
ਹੂੰ
ਆਪਾਂ ਚੱਕੀ ਦੇ ਵਿੱਚ ਜਦੋਂ ਦਾਣੇ ਪਾਉਂਦੇ ਆ, ਉਹ ਦਾਣਿਆਂ ਦੇ ਵਿੱਚ ਆਟਾ ਹੁੰਦਾ ਤਾਂ ਹੀ ਪਿਸਦਾ ਉਹ,
ਹੂੰ
ਹਨਾ? ਹੁਣ ਤੁਸੀਂ ਕਸੂਰ ਚੱਕੀ ਦਾ ਕੱਢੀ ਜਾਓ, ਚੱਕੀ ਦੇ ਵਿੱਚ ਦਾਣੇ ਤਾਂ ਉਹ ਪਾਉਣ ਵਾਲੇ ਨੇ ਪਾਏ ਆ ਨਾ।
ਹੂੰ ਹੂੰ
ਇਹਦਾ ਸਿੱਧਾ ਤੋਂ ਸਿੱਧਾ ਤਾਲੁਕਾਤ ਐਸਐਸਪੀ ਨੂੰ ਕਿਹਨੇ ਕਿਹਾ? ਉਹ ਜਿੱਦਾਂ ਗੋਲੀ ਕਾਂਡ ਹੋਏ ਸੀ ਬਹਿਬਲ ਕਲਾਂ ਦੇ ਵਿੱਚ, ਸਾਨੂੰ ਉੱਤੋਂ ਆਰਡਰ ਆਏ, ਹੋਰ ਉੱਤੋਂ ਆਰਡਰ ਆਏ, ਉੱਤੇ ਤਾਂ ਕਹਿੰਦੇ ਫਿਰ ਬਾਦਲ ਹੀ ਸੀਗੇ, ਸਭ ਤੋਂ ਉੱਤੇ ਤਾਂ ਬਾਦਲ ਹੀ ਨੇ।
ਉਹ ਤਾਂ ਸਿੱਧੇ ਤੌਰ ਤੇ ਆ ਗਿਆ ਵੀ ਜਿੱਥੇ ਵੀ ਬੈਠੇ ਸੀ ਤੁਸੀਂ ਆਰਡਰ ਦਿੱਤਾ, ਤੁਹਾਡੇ ਆਰਡਰ ਤੋਂ ਬਿਨਾਂ ਹੈ ਨਹੀਂ ਸੀਗਾ। ਫਿਰ ਹੁਣ ਵੀ ਫਿਰ ਆਰਡਰ ਉੱਤੋਂ ਹੀ ਆਏ ਨੇ, ਗ੍ਰਹਿ ਮੰਤਰਾਲੇ ਕਿਹਨਾਂ ਕੋਲ ਆ, ਉਹਨਾਂ ਤੋਂ ਆਰਡਰ ਆਏ ਨੇ।
ਹੋਰ ਬਾਈ, ਹੁਣ ਉੱਤੋਂ ਆਰਡਰ, ਉੱਤੇ ਬਾਦਲ ਤਾਂ ਹੈ ਨਹੀਂਗੇ, ਉੱਤੇ ਬਾਦਲ ਤਾਂ ਹੈ ਨਹੀਂਗੇ, ਹੁਣ ਤਾਂ ਉੱਤੇ ਕੌਣ ਹੈ?
ਹੂੰ
ਹੁਣ ਤਾਂ ਉੱਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ।
ਹੂੰ
ਪਹਿਲਾਂ ਤਾਂ ਬਾਦਲ ਮੁੱਖ ਮੰਤਰੀ ਸੀਗੇ, ਹੁਣ ਇਹ ਮੁੱਖ ਮੰਤਰੀ ਨੇ। ਤਾਂ ਤੁਸੀਂ ਭੱਜ ਕਿੱਦਾਂ ਸਕਦੇ ਹੋ ਇਸ ਗੱਲ ਤੋਂ ਕਿ ਤੁਸੀਂ ਉਹ ਇੰਟਰਵਿਊ ਕਰਾਇਆ? ਤੁਹਾਡੀ ਇੰਟੈਲੀਜੈਂਸ ਇੰਨੀ ਫੇਲ ਹੋ ਗਈ ਕਿ ਤੁਹਾਨੂੰ ਪਤਾ ਹੀ ਨਹੀਂ ਸੀ ਇੰਟਰਵਿਊ ਕੌਣ ਲੈ ਗਿਆ। ਇਹ ਸਭ ਜੇ ਜ਼ਿੰਮੇਵਾਰ ਹੋਮ ਡਿਪਾਰਟਮੈਂਟ ਹੁੰਦਾ, ਹੋਮ ਡਿਪਾਰਟਮੈਂਟ ਦੇ ਅੰਡਰ ਐਸਐਸਪੀ ਹੁੰਦਾ, ਡੀਐਸਪੀ। ਮੈਂ ਤਾਂ ਹੀ ਬਾਰ-ਬਾਰ ਤੁਹਾਨੂੰ ਕਹੀ ਜਾਂਦਾ, ਜੇ ਇਹਦੇ ਵਿੱਚ ਜੇ ਕੋਈ ਕਸੂਰਵਾਰ ਹੈ ਤਾਂ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਹੋਮ ਡਿਪਾਰਟਮੈਂਟ ਦਾ ਬੰਦਾ ਆ, ਜਿਹੜਾ ਹੋਮ ਡਿਪਾਰਟਮੈਂਟ ਦੀ ਮਿਨਿਸਟਰੀ ਦਾ ਬੰਦਾ, ਉਹਨੂੰ ਅਸਤੀਫਾ ਦੇਣਾ ਚਾਹੀਦਾ। ਥੱਲੇ ਵਾਲਿਆਂ ਨੂੰ ਤਾਂ ਤੁਸੀਂ ਉੱਤੋਂ, ਆਪਾਂ ਗਲਤੀ ਇਹ ਹੈ ਨਾ, ਆਪਾਂ ਪਹਿਲਾਂ ਬੰਦਾ ਮਾਰ ਦਿੰਨੇ ਆ ਉਹ ਕਿ ਯਾਰ ਛੋਟੇ ਨੂੰ ਫੜ ਲਓ, ਵੱਡਿਆਂ ਤਾਂ ਗੱਲ ਹੀ ਨਾ ਜਾਵੇ। ਜਦੋਂ ਤੁਸੀਂ ਅਪਰਾਧੀ ਨੂੰ ਫੜਨਾ, ਥੱਲੇ ਨੂੰ ਸ਼ੁਰੂ ਕਰੋ, ਉੱਤੋਂ ਸ਼ੁਰੂ ਕਰੋ, ਚੀਜ਼ ਦੀ ਜੜ ਤੱਕ ਜਾਓ।
ਹੂੰ ਇਹ ਕੋਰਟ ਨੇ ਵੀ ਇਹ ਕਿਹਾ ਕਿ ਬਲੈਕ ਸ਼ਿਪ ਜਿਹੜੀਆਂ ਸਕੈਪ ਗੋਟ ਨੇ, ਕਹਿੰਦੇ ਵੀ ਉਹਨਾਂ ਉਹਨਾਂ ਦੇ ਉੱਤੇ ਕਾਰਵਾਈ ਹੋਵੇ, ਵੱਡੇ ਅਧਿਕਾਰੀ ਨੇ।
ਕੋਰਟ ਨੇ ਨਹੀਂ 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 ਕੋਰਟ ਨੇ ਕੋਰਟ ਨੇ ਮੈਂ ਆਰਡਰ ਮੈਂ ਆਰਡਰ ਪੜ੍ਹੇ ਨੇ, ਕੋਰਟ ਨੇ ਕਿਹਾ ਕਿ ਛੋਟੇ ਅਧਿਕਾਰੀ ਨੂੰ ਸਕੇਪਗੋਟ ਨਾ ਬਣਾਓ, ਬਲੀ ਦਾ ਬੱਕਰਾ ਛੋਟੇ ਅਧਿਕਾਰੀਆਂ ਨੂੰ ਨਾ ਬਣਾਓ, ਉਹ ਸੀਆਈਏ ਸਟਾਫ ਦੇ ਇੰਸਪੈਕਟਰਾਂ ਨੂੰ ਨਾ ਬਲੀ ਦਾ ਬੱਕਰਾ ਬਣਾਓ, ਜਾਂ ਫਿਰ ਉਹ ਬੰਦਿਆਂ ਨੂੰ ਨਾ ਬਲੀ ਦਾ ਬੱਕਰਾ ਬਣਾਓ ਜਿਹੜੇ ਉੱਤੋਂ ਨਿਰਦੇਸ਼ ਦੇ ਕੇ ਚੱਲਦੇ ਨੇ।
ਹਾਂ ਹੂੰ ਮੈਂ ਮੈਂ ਹੂੰ
ਮੁੱਖ ਮੰਤਰੀ ਦੇ ਉੱਤੋਂ ਕੌਣ ਆ ਮੈਨੂੰ ਦੱਸੋ?
ਹੂੰ
ਪੰਜਾਬ ਦੇ ਮੁੱਖ ਮੰਤਰੀ ਦੇ ਉੱਤੋਂ ਕੌਣ ਹੈ? ਪੰਜਾਬ ਦਾ ਸਟੇਟ ਦਾ ਮੁੱਖ ਮੰਤਰੀ ਹੋਵੇ, ਸਾਡਾ ਤਾਂ ਜਥੇਦਾਰ ਨਹੀਂ ਮਾਨ ਹੁੰਦਾ। ਇਹ ਤੋਂ ਉੱਤੇ ਕੌਣ ਆ? ਇਹ ਤੋਂ ਉੱਤੇ ਤਾਂ ਫਿਰ ਤਾਂ ਅਮਿਤ ਸ਼ਾਹ ਵਰਗੇ ਹੋਏ, ਉਹਨਾਂ ਨੇ ਇਹਨਾਂ ਨੂੰ ਆਰਡਰ ਦਿੱਤਾ ਹੋਣਾ। ਪੰਜ ਛੇ ਦਿਨ ਉਹ ਮੂਸੇਵਾਲੇ ਨੂੰ ਮਾਰਨ ਵਾਲੇ ਗੱਡੀਆਂ 'ਚ ਘੁੰਮਦੇ ਰਹੇ, ਦੋ ਦਿਨ ਟੈਂਕੀ ਤੇ ਲੁਕੇ ਰਹੇ ਉਹ ਮਾਨਸੇ ਪਿੰਡ ਦੇ ਵਿੱਚ, ਉਦੋਂ ਤੱਕ ਫੜਿਆ ਨਹੀਂ, ਇੱਕ ਨਾਕਾ ਨਹੀਂ ਲੱਗਿਆ ਉਹਦੀ ਮੌਤ ਤੋਂ ਬਾਅਦ। ਲੋਕੀ ਭੁੱਲ ਗਏ ਨੇ, ਲੋਕੀ ਉਹ ਜਵਾਰਕੇ ਦਾ ਮੋੜ ਮੋੜ ਕੇ ਭੁੱਲ ਗਏ ਨੇ। ਜੇ ਪੰਜਾਬ ਜਵਾਰਕੇ ਦਾ ਮੋੜ ਭੁੱਲ ਗਿਆ ਆ ਤਾਂ ਪੰਜਾਬ ਦੇ ਹੱਡਾਂ ਦੇ ਵਿੱਚ ਖੂਨ ਦੀ ਜਗ੍ਹਾ ਪਾਣੀ ਵੜ ਚੁੱਕਿਆ।
ਹੂੰ
ਚਾਹੇ ਉਹਨਾਂ ਦਾ ਜਵਾਕ ਹੋ ਗਿਆ, ਚਾਹੇ ਕੁਝ ਵੀ ਹੋ ਗਿਆ, ਚਾਹੇ ਉਹਨਾਂ ਦਾ ਪਰਿਵਾਰ ਕੁਝ ਵੀ ਕਹੇ, ਪਰ ਉਹ ਪੰਜਾਬ ਦਾ ਪੁੱਤ ਸੀ।
ਉਹ ਸਾਡਾ ਵੀ ਸਾਡਾ ਭਰਾ ਸੀਗਾ, ਉਹ ਹਰ ਉਸ ਪੰਜਾਬੀ ਦਾ ਭਰਾ ਸੀਗਾ ਜਿਹੜਾ ਪੰਜਾਬੀ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ।
ਹੂੰ ਸਿੱਧੂ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਮੀਮ ਬੜੇ ਬਣਦੇ ਨੇ ਜਦੋਂ ਤੋਂ ਇਹ ਕਲੀਅਰ ਕਰ ਦਿੱਤਾ ਕੋਰਟਾਂ ਨੇ ਕਿ ਇੰਟਰਵਿਊ ਤਾਂ ਇੱਥੇ ਹੀ ਹੋਇਆ। ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਇਹ ਬੜਾ ਧਿਆਨ ਰਹਿੰਦਾ ਕਿ ਰਹਿੰਦਾ ਸੀ ਕਿ ਕੈਪਟਨ ਉੱਠਦਾ ਕਿੰਨੇ ਵਜੇ ਹੈ, ਕੈਪਟਨ ਪਜਾਮੀ ਕਿੰਨੇ ਵਜੇ ਪਾਉਂਦਾ ਹੈ, ਕੈਪਟਨ ਢਾਟੀ ਕਿੰਨੇ ਵਜੇ ਬੰਨ੍ਹਦਾ ਹੈ, ਸੁਖਜਿੰਦਰ ਰੰਧਾਵਾ ਕੀ ਕਰਦਾ ਹੈ, ਰਾਜਾ ਵੜਿੰਗ ਕੀ ਕਰਦਾ ਹੈ, ਵਿਰੋਧੀ ਧਿਰ ਬਾਦਲ ਸੁਖਬੀਰ ਬਾਦਲ ਕੀ ਕਰਦੇ ਆ। ਕਹਿੰਦੇ ਇਹ ਚੀਜ਼ਾਂ ਤੇ ਬੜੇ ਧਿਆਨ ਰਹਿੰਦਾ। ਕਹਿੰਦੇ ਜਦੋਂ ਐਵੇਂ ਦੀਆਂ ਚੀਜ਼ਾਂ ਹੁੰਦੀਆਂ ਨੇ ਉਦੋਂ ਫਿਰ ਪੈਰ ਪਿੱਛੇ ਹੋ ਜਾਂਦੇ ਨੇ। ਗੋਲਡੀ ਵਾਲੇ 'ਚ ਵੀ ਬੜੇ ਮੀਮ ਬਣਾਏ, ਕਹਿੰਦੇ ਵੀ ਉਦੋਂ ਤਾਂ ਕਹਿੰਦੇ ਕਿ ਮੈਂ ਸਟੇਟ ਦਾ ਮੁਖੀ ਹਾਂ, ਵੀ ਅਸੀਂ ਫੜ ਲਿਆ, ਸਾਡੇ ਕਾਬੂ ਆ ਗਿਆ।
ਦੇਖੋ ਸਾਹਿਬ, ਜਿਹੜਾ ਮਰਦ ਹੁੰਦਾ ਨਾ, ਮਰਦ ਬੰਦਾ ਆਪਣੀ ਗਲਤੀਆਂ ਸਵੀਕਾਰਦਾ।
ਹੂੰ
ਜਿਹੜਾ ਬੰਦਾ ਡਰਪੋਕ ਹੁੰਦਾ ਜਾਂ ਜਿਹੜਾ ਬੰਦਾ ਲੀਕਦਾ ਆਪਣਾ ਜ਼ਬਾਨ ਤੋਂ ਕੁਛ ਕਹੇ ਤੇ ਬਾਅਦ ਚ ਕੁਛ ਹੋਰ ਕਹੇ, ਉਹ ਬੰਦਾ ਮਰਦ ਨਹੀਂ ਹੁੰਦਾ।
ਹੂੰ
ਫਿਰ ਉਹ ਕਿਸੇ ਨਾ ਕਿਸੇ ਤੇ ਤੰਜ ਕੱਸਦਾ ਆ ਕਿ ਯਾਰ ਮੈਂ ਇਹਦੀ ਗਲਤੀ ਕੱਢਾਂ, ਇਹਦੀ ਗਲਤੀ ਕੱਢ ਕੇ ਇਹ ਆਪਣੀ ਗਲਤੀ ਲੁਕਾਉਣ ਵਾਸਤੇ ਦੂਜੇ ਦੀ ਗਲਤੀ ਕੱਢਾਂ।
ਹੂੰ ਹੂੰ
ਸਭ ਅਸੀਂ ਵੀ ਇਹੀ ਕਹਿ ਰਹੇ ਹਾਂ, ਸਾਡੀ ਸੁਣੋ, ਅਸੀਂ ਕਹਿ ਰਹੇ ਹਾਂ ਕਿ ਗਲਤੀ ਮੇਨ ਬੰਦੇ ਦੀ ਹੈ,
ਹੂੰ
ਦੂਜਿਆਂ ਦੇ ਉਂਗਲੀ ਉਠਾਣੀ ਬਹੁਤ ਸੌਖੀ ਹੈ।
ਹੂੰ
ਤੁਸੀਂ ਪੁਲਿਸ ਵਾਲਿਆਂ ਤੇ ਉਂਗਲੀ ਉਠਾਣੀ ਬਹੁਤ ਸੌਖੀ ਹੈ, ਤੁਸੀਂ ਸੀਆਈ ਸਟਾਫ ਵਾਲਿਆਂ ਤੇ ਉਂਗਲੀ ਉਠਾਉਣੀ, ਪਰ ਸਾਹਿਬ ਤੁਸੀਂ ਜਿਹੜਾ ਮੇਨ ਕਲਪਰੇਟ ਹੈ ਉਹ ਆਪ ਹੀ ਲੋਕਾਂ ਨੂੰ ਕਹੀ ਜਾਂਦਾ ਕਿ ਹਾਂ ਭਾਈ ਤੁਸੀਂ ਗਲਤ ਹੋ, ਮੈਂ ਸਹੀ ਹਾਂ।
ਇਹ ਕਲੀਅਰ ਹੋ ਗਿਆ ਸਿੱਧੂ ਸਾਹਿਬ, ਮੈਂ ਅਖੀਰ ਤੇ ਦੋ ਕੁ ਗੱਲਾਂ ਕਰਨਾ ਚਾਹਾਂਗਾ। ਇਹ ਕਲੀਅਰ ਹੋ ਗਿਆ ਕਿ ਇੱਥੇ ਹੋਈ ਹੈ, ਫਿਰ ਹੁਣ ਤੱਕ ਕਾਂਗਰਸ ਨੇ ਕਿਉਂ ਨਹੀਂ ਐਕਸ਼ਨ ਲਿੱਤਾ? ਹੁਣ ਤੱਕ ਕਾਂਗਰਸ ਨੇ ਕਿਉਂ ਨਹੀਂ ਸਵਾਲ ਕੀਤੇ? ਕਾਂਗਰਸ ਕਿਉਂ ਚੁੱਪ ਬੈਠੀ ਹੋਈ ਹੈ? ਕਿਉਂ ਨਹੀਂ ਕਾਂਗਰਸ ਨੇ ਕੋਈ ਧਰਨਾ ਪ੍ਰਦਰਸ਼ਨ ਕੀਤਾ? ਕਾਂਗਰਸ ਤਾਂ ਹਰ ਵੇਲੇ ਚਾਹੁੰਦੀ ਹੈ, ਐਨ ਐਸ ਯੂ ਦਾ ਪ੍ਰਧਾਨ ਹਰ ਵੇਲੇ ਚਾਹੁੰਦਾ ਕਿ ਕੋਈ ਵੀ ਕੋਈ ਅਜਿਹੀ ਗੱਲ ਹੁੰਦੀ ਹੈ ਮੈਂ ਪੰਜਾਬ ਦੇ ਮੁੱਦੇ ਤੇ ਬੋਲਾਂ। ਫਿਰ ਹੁਣ ਤੱਕ ਤੁਸੀਂ ਸਾਰੇ ਚੁੱਪ ਕਿਉਂ ਬੈਠੇ ਹੋ? ਕਿਉਂ ਨਹੀਂ ਅੱਗੇ ਜਾ ਕੋਈ ਪ੍ਰੋਟੈਸਟ ਜਾਂ ਕੋਈ ਲਿਖਿਆ ਜਾ ਰਿਹਾ?
ਕੱਲ੍ਹ ਹੀ ਹੋਇਆ ਮੈਨੂੰ ਲੱਗਦਾ ਇਹ, ਕੱਲ੍ਹ ਹੀ ਆਇਆ, ਅੱਜ ਤੁਸੀਂ ਮੇਰੇ ਕੋਲ ਆ ਗਏ।
ਹੂੰ ਹੂੰ
ਅੱਜ ਮੈਂ ਤੁਹਾਨੂੰ ਮਨਾ ਵੀ ਕਰ ਸਕਦਾ ਸੀਗਾ ਕਿ ਮੈਂ ਤੁਹਾਨੂੰ ਮਨਾ ਕੀਤਾ, ਤੁਸੀਂ ਕੈਮਰਾ ਔਨ ਕੀਤਾ ਤੇ ਤੁਹਾਡੇ ਸਾਹਮਣੇ ਬੈਠੇ ਆ।
ਹੂੰ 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 ਕਾਂਗਰਸ ਵੀ ਉਲੀਕੇਗੀ ਪ੍ਰੋਗਰਾਮ, ਕਹਿੰਦੇ ਸਿੱਧੂ ਦੇ ਤਾਂ ਬੜੇ ਨੇੜੇ ਹੋ ਤੁਸੀਂ ਵੀ, ਸਾਰਾ ਪਰਿਵਾਰ।
ਸਾਡੇ ਮੈਂਬਰ ਸਾਡੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ, ਉਹਨੇ ਅੱਜ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕੀ ਆ, ਉਹਨਾਂ ਦਾ ਨਾਮ ਲੈ ਕੇ ਸਾਰੇ ਕਿਤੇ ਬੋਲਿਆ ਕਿ ਇਹ ਹੋਮ ਮਿਨਿਸਟਰੀ ਦੀ ਗਲਤੀ ਆ, ਅੱਖਾਂ 'ਚ ਅੱਖਾਂ ਪਾ ਕੇ ਬੋਲਿਆ, ਤਾਂ ਉਹ ਕਾਂਗਰਸ ਦੇ ਹੀ ਨੇ।
ਹੂੰ ਹੂੰ ਹੂੰ
ਜੇ ਮੈਂ ਜੇ ਸੜਕਾਂ ਤੇ ਉਤਰਾਂਗੇ, ਪਿਛਲੀ ਵਾਰੀ ਵੀ ਉਤਰੇ ਸੀਗੇ, ਐਤਕੀ ਵੀ ਉਤਰਾਂਗੇ।
ਹੂੰ ਪ੍ਰੋਟੈਸਟ ਉਲੀਕੋਗੇ ਹੁਣ? ਹੂੰ ਜਵਾਬ ਮੰਗਿਆ ਜਾਏਗਾ ਮੁੱਖ ਮੰਤਰੀ ਤੋਂ ਵੀ ਜਵਾਬ ਦਿੱਤਾ ਜਾਵੇ, ਇੰਟਰਵਿਊ ਹੋਇਆ ਵੀ ਹੋਇਆ ਕਿਵੇਂ?
ਭਾਈ ਸਾਹਿਬ, ਇਕੱਲੇ ਇਹ ਕਾਂਗਰਸ ਦੀ ਗੱਲ ਨਹੀਂ, ਇਕੱਲੇ ਸਿੱਧੂ ਦੀ ਗੱਲ ਨਹੀਂ, ਹਰ ਉਸ ਮਾਂ ਦੇ ਪੁੱਤ ਦੀ ਗੱਲ ਆ ਜਿਹੜਾ ਕਿ ਪੁਲਿਸ ਤੇ ਵਿਸ਼ਵਾਸ ਰੱਖਦਾ, ਹਰ ਉਸ ਪਿਓ ਦੀ ਗੱਲ ਆ ਜਿਹੜਾ ਆਪਣਾ ਬੱਚਾ ਜਾਂ ਫਿਰ ਆਪਣਾ ਧੀ ਪੁੱਤ ਇਸ ਪੰਜਾਬ ਦੇ ਵਿੱਚ ਸੁਖੀ ਚਾਹੁੰਦਾ ਤੇ ਉਹ ਸੁਖੀ ਮਿਲਦਾ ਨਹੀਂ ਉਹਨੂੰ।
ਹੂੰ
ਜੇ ਪੁਲਿਸ ਹੀ ਉਹਨੂੰ ਬਚਾ ਨਹੀਂ ਸਕੂਗੀ ਫਿਰ ਅਪਰਾਧੀਆਂ ਨੂੰ ਫੜੂਗਾ ਕੌਣ?
ਹੂੰ ਬਿਲਕੁਲ।
ਤਾਂ ਪ੍ਰੋਟੈਸਟ ਦੀ ਗੱਲ ਛੱਡੋ, ਤੁਸੀਂ ਬੋਲਣ ਦੀ ਗੱਲ ਛੱਡੋ, ਆਪਾਂ ਤਾਂ ਇਸ ਜੜ ਤੇ ਮੁੱਢ ਮੁੱਢ ਤੱਕ ਜਾਵਾਂਗੇ ਕਿ ਸਾਹਿਬ ਇਹ ਕਰਾਇਆ ਕਿਉਂ, ਕਿਹਨੇ ਕਰਾਇਆ ਇਹ, ਲੋਕਾਂ ਨੂੰ ਵੀ ਪਤਾ ਆ।
ਹੂੰ ਹੂੰ ਹੂੰ
ਸਭ ਤੋਂ ਵੱਡੀ ਤਾਕਤ ਸੱਤ ਤਿੰਨ ਵਾਲੀ ਤੁਸੀਂ ਦੇਖ ਲਈਏ, ਤੁਹਾਡੇ ਸਾਹਮਣੇ ਹੀ ਸੀ।
ਹੂੰ
ਲੋਕੀ ਇੰਤਜ਼ਾਰ ਕਰ ਰਹੇ ਨੇ ਸਾਹਿਬ ਸਤਾਈ ਦਾ,
ਹੂੰ
ਜਦੋਂ ਸਭ ਤੋਂ ਵੱਡਾ ਧਰਨਾ ਇਹ ਲੋਕਾਂ ਦਾ ਹੋਣਾ, ਸਭ ਤੋਂ ਵੱਡਾ ਜਵਾਬ ਜ਼ਮੀਰਾਂ ਦਾ ਹੋਣਾ, ਫ੍ਰੀ ਦਾ ਨਹੀਂ ਹੋਣਾ।
ਬਿਲਕੁਲ।
ਫ੍ਰੀ ਦੀ ਬਿਜਲੀ ਨਾਲ ਤੁਸੀਂ ਆਪਣੇ ਬੱਚਿਆਂ ਦਾ ਫਿਊਚਰ ਨਹੀਂ ਸੇਵ ਕਰ ਸਕਦੇ। ਫ੍ਰੀ ਦੀ ਤੁਹਾਡਾ ਫ੍ਰੀ ਦੀ ਚਾਕਲੇਟਾਂ ਨਾਲ ਮੂੰਹ 'ਚ ਤੁਹਾਡੇ ਲੋਲੀਪੌਪ ਪਾ ਕੇ ਤੁਸੀਂ ਪੰਜਾਬ ਦੇ ਪੁੱਤਾਂ ਨੂੰ ਤੁਸੀਂ ਨਰਕ ਦੇ ਰਾਹਾਂ ਤੋਰ ਰਹੇ ਹੋ, ਇਹ ਨਹੀਂ ਤੁਸੀਂ ਕਰ ਸਕਦੇ। ਇਹ ਲੋਕਾਂ ਨੇ ਹੁਣ ਦੱਸਣਾ। ਅਸੀਂ ਤਾਂ ਫਿਰ ਸਾਨੂੰ ਲੋਕੀ ਕਹਿੰਦੇ ਯਾਰ ਇਹਦਾ ਫੇਮ ਪਾਲਦੇ, ਇਹਨਾਂ ਦਾ ਕੰਮ ਹੀ ਬੋਲਣਾ, ਇਹਨਾਂ ਦਾ ਕੰਮ ਹੀ ਧਰਨੇ ਲਾਉਣਾ। ਹੁਣ ਜਿੱਦਾਂ ਤੁਸੀਂ ਕਹਿ ਤੁਸੀਂ ਧਰਨਾ ਲਾਓਗੇ, ਤੁਹਾਨੂੰ ਤਾਂ ਪਤਾ ਕਿ ਈਸ਼ਰ ਤਾਂ ਹਮੇਸ਼ਾ ਹਰ ਚੀਜ਼ ਤੇ ਧਰਨਾ ਲਾ ਜਾਂਦਾ। ਪਰ ਸਾਹਿਬ ਲੋਕਾਂ ਨੂੰ ਵੀ ਤਾਂ ਪਤਾ ਲੱਗਣਾ ਚਾਹੀਦਾ, ਜੇ ਈਸ਼ਰ ਧਰਨਾ ਲਾਉਂਦਾ ਤਾਂ ਈਸ਼ਰ ਪਿੱਛੇ ਉਹ ਗੱਲ ਵੀ ਤਾਂ ਸੱਚੀ ਆ। ਹੁਣ ਸਿੱਧੂ ਵਾਲੀ ਗੱਲ ਪਿੱਛੇ ਲੋਕਾਂ ਨੂੰ ਮੂਹਰੇ ਆਉਣਾ ਚਾਹੀਦਾ, ਅਸੀਂ ਤਾਂ ਮੂਹਰੇ ਹੈ ਹੀ। ਅਸੀਂ ਦੇਖਦੇ ਹਾਂ ਕਿੰਨੇ ਉਹਦੇ ਮਾਂ ਪਿਓ ਨਾਲ ਵੀ ਨਾ ਖੜਨ ਯਾਰ, ਉਹਦੇ ਮਾਂ ਪਿਓ ਨਾਲ ਵੀ ਨਾ ਖੜਨ, ਆਪਣੇ ਆਪ ਨਾਲ ਖੜਨ। ਆਪਣੇ ਅੰਦਰ ਜਿਹੜਾ ਜੁਰਤ ਤੇ ਜ਼ਮੀਰ ਇੱਕ ਜਾਗਦੀ ਆ ਨਾ, ਪੰਜਾਬੀਅਤ ਜਾਗਦੀ ਆ, ਉਹਦੇ ਨਾਲ ਖੜਨ ਲੋਕ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣੇ ਦਾ।
ਤਾਂ ਸਿੱਧੂ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। Lawrence Bishnoi ਦਾ ਇੰਟਰਵਿਊ ਹੁੰਦਾ ਹੈ ਖਰੜ ਸੀਆਈਏ ਸਟਾਫ ਦੇ ਵਿੱਚ, ਤਾਂ ਕੋਰਟ ਨੇ ਝਾੜ ਪਾਈ ਚੰਗੀ ਤਰ੍ਹਾਂ ਕਿ ਗੁੰਮਰਾਹ ਵੀ ਨਾ ਕਰੋ, ਜਿਹੜੀਆਂ ਕਾਲੀਆਂ ਭੇਡਾਂ ਨੇ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਵਾਇਆ, ਕਿਤੇ ਛੋਟੇ ਅਫਸਰ ਨਾ ਚੱਕ ਲਿਓ, ਬੱਕਰੇ ਬਣਾ ਦਿਓ ਬਲੀ ਦੇ ਕਿਤੇ। ਬਹੁਤ ਸਾਰੀਆਂ ਚੀਜ਼ਾਂ ਨੇ। ਸਿੱਧੂ ਸਾਹਿਬ ਨੇ ਵੀ ਤੰਜ ਕੱਸੇ ਨੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਸਵਾਲ ਨੇ। ਕਾਂਗਰਸ ਵੀ ਕੋਈ ਪ੍ਰਦਰਸ਼ਨ ਕਰਦੀ ਹੈ, ਕਿਉਂਕਿ ਇਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਸੰਸਦ ਦੇ ਵਿੱਚ ਆਵਾਜ਼ ਚੁੱਕੀ, ਉੱਥੇ ਕਿਹਾ ਕਿ ਇਹ ਚੀਜ਼ਾਂ ਹੋ ਰਹੀਆਂ ਨੇ, ਕਿਹਦੇ ਕਹਿਣ ਤੇ ਹੋਈਆਂ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ।